ਇਹਨੂੰ ਮੈਂ ਤਾਂ ਦੁਨੀਆ ਲੜ ਲੜ ਮਰੀ ਜਾਂਦੀ ਹੈ। ਇਹ ਫਾਇਦਾ ਕੀ ਹੋਇਆ ਯਾਰ? ਤੇਰਾ ਘਰ ਦਾ ਆਇਆ ਬਦਲ ਘੱਟ ਜਿਵੇਂ ਪੱਠ ਨੂੰ ਹੁੰਦਾ ਵੀ ਚੱਕ ਵੀ ਦਿੰਦੇ ਯਾਰ।
ਉਹ ਤਾਂ ਚੱਲ ਦੇਖ ਯਾਰ।
ਫਿਰ ਮੈਂ ਕਿਹਾ ਕੀ ਮੰਗਦਾ ਹੈ?
ਹਾਂਜੀ,
ਤਾਂ ਤੂੰ ਮੇਰਾ ਗਵਾਂਢੀ, ਚੱਲ ਆਪਣੇ ਪਿੰਡ 'ਚ ਹੀ ਵੱਜਿਆ ਹੋਇਆ।
ਚੱਲ ਕੋਈ ਨਾ।
ਉਹ ਫਿਰ ਸਾਡਾ ਮਾਲ ਮੈਂ ਬੱਕਰੀ ਲਵਾ ਲਾ ਕੇ ਸਾਡਾ ਮਾਲ ਨਹੀਂ ਆਉਂਦਾ ਮੇਰਾ ਰੋਜ਼ ਯਾਰ।
ਕਿਹੜੇ ਦਾ?
ਮੇਰੇ ਬੱਕਰੀਆਂ
ਕਿੱਥੋਂ?
ਚਲੋ ਲਿਓ
ਅੱਧਾ ਸਿੰਘ ਵਾਲੇ ਰੋਡ ਦੀ। ਨਾ ਯਾਰ, ਸਾਡੇ ਉਧਰ ਤਾਂ ਨਹੀਂ ਆਉਂਦੀਆਂ। ਮੇਰਾ ਘਰ ਵਾਲੀ ਕਿਹੜਾ ਜੀ ਸੜਕ ਉਹਦੇ ਆ ਨਾਲੇ ਤੇ ਉਧਰ ਇਕੱਠੇ ਹੁੰਦੇ ਨੇ।
ਗੋਪੀ ਦਾ ਲਵੇ ਆ ਰੱਖ
ਚੱਲ ਯਾਰ ਤੂੰ ਫੇਰ ਲਿਆ ਚੱਲ।
ਚੱਲ ਆਪਾਂ ਫੇਰ ਚੱਲਾਂਗੇ।
ਇਹ ਦੱਸੀ ਨਾ ਲਵੇੜੀ
18,000।
ਯਾਰ, ਐ ਨਾ ਕਰ ਕੋਈ ਜੇ ਹੁਣ ਉਹੀ ਮੁੱਲ ਨਾ ਕਰੋ, ਬਸ 18 ਮੰਗੀ ਜਾਂਦੇ ਹੋ, 18 ਮੰਗੀ ਜਾਂਦਾ।
ਯਾਰ ਤੂੰ ਚੀਜ਼ ਦਾ ਕੋਈ ਕਦਰ ਵੀ ਕਰਿਆ ਕਰ ਤੂੰ।
ਤੂੰ ਆਪ ਦੇਖ ਕੇ ਦੱਸ।
ਪਾਣੀ ਜਾ ਫਿਰ ਵੀ ਨਹੀਂ
ਭਾਈ ਤੁਹਾਡੇ ਲਈ
ਹੈ ਬਾਈ।
ਆ ਗਿਆ, ਆ ਗਿਆ, ਲੈ ਚੱਲ।
ਬੱਕਰਾ ਤੇਰਾ ਹੈ ਕੋ ਬਾਈ ਦਾ।
ਹਾਂ ਬਾਈ, ਨਾਮ ਮੇਰਾ।
ਬੱਕਰਾ ਇਹਦਾ ਪੱਠਾ ਹੋਈ ਨੇ।
ਹਾਂ, ਮਤ ਦੱਸ ਦੇ ਕੋਈ ਨਾ ਦੱਸ ਦੇ।
ਚਲੋ ਫੜ। ਕਿੰਨੇ ਚਾਹੀਦੇ ਮੈਨੂੰ? ਕੰਮ ਕਰਤਾ ਨਾ ਹੋਊਗਾ ਯਾਰ, ਕੱਲ ਬਦਲ ਲਵਾ ਕੇ ਆਖਰੀ ਡਾਉਣਾ ਯਾਰ।
ਜ਼ਰੂਰੀ ਹੈ ਯਾਰ ਗੱਲ। ਅੱਛਾ, ਦੱਸ ਦੇ ਤੂੰ, ਦੱਸ ਦੇ ਮੈਨੂੰ ਪੈਸੇ ਕਿੱਥੇ ਨੇ।
ਆ ਫੜ। ਨਹੀਂ ਆਏ ਨਹੀਂ ਬਈ, ਇਹਦੇ ਨਾਲ ਤਾਂ ਦੁਨੀਆ ਲੜ ਲੜ ਮਰੀ ਜਾਂਦੀ ਹੈ।
ਕੋਈ ਨਾ।
ਆ ਮੇਰੇ ਕੋਲ ਤੜਕੇ ਰੁਪਏ ਹੈ ਨਹੀਂ ਸੀ, ਤੂੰ 50,000 ਫੜਾ ਕੇ ਹੌਸਲਾ ਹੋ ਗਿਆ ਉਹਦਾ।
ਇਹ ਫਿਰ ਆਇਆ ਹੁੰਦਾ ਅਗਲੇ ਨੂੰ ਆਇਆ।
ਲੈ ਫੜ ਜਾਂ ਕਾਪੀ ਰੱਖ 10,000।
ਹੋਰ ਹੁਣ। ਨਹੀਂ ਨਹੀਂ ਨਹੀਂ,
ਨਹੀਂ, ਇੱਕ ਮਿੰਟ ਇੱਥੇ ਰੱਖ ਲੈ ਰੁਪਈਏ, ਕੋਈ ਗੱਲ ਨਹੀਂ।
ਕੋਈ ਨਾ ਪੈਸੇ ਦੇ।
ਇਹ ਯਾਰ ਇਹਨਾਂ ਨੇ ਕਹਾ ਕਿਸੇ ਮੇਰੇ ਕੋਲ ਪਏ ਨਹੀਂ ਇੱਥੇ, ਜੇ ਇਹਨਾਂ ਨੂੰ 1000 ਖੰਡ ਇਹਨਾਂ ਦਾ ਬਣਿਆ, ਇਹ ਫਾਇਦਾ ਕੀ ਹੋਇਆ ਯਾਰ? ਤੇਰਾ ਘਰ ਦਾ ਹੈ।
ਉਹ ਤਾਂ ਚੱਲ ਦੇਖ ਯਾਰ, ਮੈਂ ਤੇਰੀ ਗੱਲ ਸਮਝ ਗਿਆ। ਘਰ ਦਾ ਫਿਰ ਤੈਨੂੰ ਤਾਂ ਹੀ ਮੈਂ ਆਪਾਂ ਜਾਇਜ਼ ਜਿੰਨੇ ਰੁਪਏ ਮੰਗੇ ਨੇ, ਐਵੇਂ ਮੈਂ 30,000 ਮੰਗਿਆ, 25 ਮੰਗਿਆ।
ਇਹ ਪੈਸੇ ਦੇ ਕੇ ਇਹ ਨਹੀਂ ਜਦ ਤੇਰਾ ਵੇਚ ਕੇ ਅੱਜ ਤੂੰ ਹੁਣ ਵੀ ਵੇਚ ਕੇ ਤੂੰ ਆਪਦਾ ਵਿਹਲਾ ਹੈ।
ਹਾਂ,
ਇਹਨਾਂ ਨੇ ਪੈਸੇ ਲਾ ਕੇ ਗਾਹਾਂ ਵੇਚਣਾ,
ਉਹ ਤਾਂ ਚੱਲ ਫਿਰ ਆ ਲੈ ਯਾਰ, ਹਨਾ ਕਿੱਤਾ ਕਰਦਾ ਕਿੱਤਾ
ਗਾਹਾਂ ਇਹਨਾਂ ਨੂੰ ਜਾਂ ਮਾੜਾ ਮਾੜਾ ਦੇ ਦੇ ਕਿ 5000 ਤਾਂ ਫੇਰ ਹੀ ਯਾਰ। ਇਹ ਤਾਂ ਹੁਣ ਮੇਰੇ ਕੋਲ ਤਾਂ ਹੀ ਨੇ, ਇਹਦਾ ਇੱਥੇ ਬੰਨ ਕੇ ਨਾ ਵੇਕੇ ਨਾ ਵੇਕੇ ਨਾ ਪਤਾ ਨਹੀਂ ਹੁੰਦਾ।
ਨਾ ਮੰਦਰੀ ਗੱਲ। ਇਹ ਤਾਂ ਯਾਰ ਐਂ ਤਾਂ ਫਿਰ ਹੁਣ ਉਹ ਤਾਂ ਕਹਿਣਾ।
ਅੱਠਾ ਇਹਦਾ ਯਾਰ ਲੱਗ ਜੇ ਪਹਿਲਾਂ ਉਹਦੀ ਲੱਗ ਜੇ ਦੇ ਦੇ ਬੱਕਰਾ, ਵਧੀਆ ਰੁਪਏ ਵਿਕਦਾ ਯਾਰ ਹੈ।
ਹਾਂ, ਨਹੀਂ ਨਾ ਵੀਰੇ, ਨਹੀਂ ਇੰਨੇ ਦਾ ਨਹੀਂ ਹੁੰਦੇ।
ਹੋਰ ਫਿਰ ਕਿੱਥੇ ਖੜਾ ਤੂੰ?
ਘੱਟ ਦੇ 1000 ਰੁਪਏ ਤੂੰ।
ਹਜ਼ਾਰਾਂ ਨਾਲ ਨਹੀਂ, ਉਹ ਸਿੱਧੀ ਦੱਸ ਵੀ ਤੂੰ
ਇੰਨੇ ਦਾ ਦੇਣਾ ਬਸ, ਤੇ ਇੱਕੋ ਗੱਲ ਦੱਸ ਦੇ ਸਾਨੂੰ ਪੱਗੂ ਆਪਾਂ।
ਕਰੋ ਕੀ ਦੱਸ ਯਾਰ।
16
16 ਦਾ ਬੱਕਰਾ ਮਹਿੰਗਾ ਪੈਂਦਾ ਯਾਰ।
ਨਹੀਂ, ਮਹਿੰਗਾ ਨਹੀਂ ਪੈਂਦਾ। ਪਲਿਆ ਹੋਇਆ ਬੱਕਰਾ ਯਾਰ, ਤੂੰ ਐਂ ਦੇਖ ਵੀ ਇੱਧਰ ਆਓ ਦਾਣੇ ਦੂਣੇ ਪਲਿਆ, ਕਿਹੜਾ ਕੋਈ ਚੁੰਗੀ ਤੇ ਪਲਿਆ ਹੋਇਆ।
ਯਾਰ ਇਹ ਬੰਦਾ ਹੀ ਕਰਦਾ ਯਾਰ।
ਮੈਂ ਤੈਨੂੰ ਕਹਿੰਦਾ ਹੀ ਆ।
ਹਾਂ, ਮੈਨੂੰ ਪਤਾ ਲੱਗਿਆ ਬੰਦਾ ਵੀ ਇੱਕ ਬੰਦਾ ਸੂਗਾ ਮੇਰੇ ਨਾਲ
ਫਿਰ ਹੈ ਨਹੀਂ, ਤੈਨੂੰ ਪਤਾ ਹੀ ਹੈ ਕਿੰਨਾ ਕੁ ਉਹ।
ਗਾਹ ਯਾਰ ਬਦਲ ਘੱਟ ਜਿਵੇਂ ਪੱਠ ਨੂੰ ਹੁੰਦਾ ਵੀ ਚੱਕ ਵੀ ਦਿੰਦੇ ਯਾਰ।
ਉਹ ਕਾਲੀ ਪੱਟ ਦਾ ਵੀ ਉਹ ਕੱਲੀ ਦਾ ਕੀ ਲੈਣਾ?
ਉਹਦੀ ਨੀ, ਉਹ ਬੰਦਾ ਸਾਡਾ ਹੈ।
ਉਹ ਮੁੰਡਾ ਉਹ ਸੀ।
ਚਲ ਇਹਦਾ ਨਿਬੇੜ ਦਿੰਦਾ ਜੇ ਤਾਂ ਨਿਬੜਦਾ ਠੀਕ ਆ।
ਮੈਂ ਤਾਂ ਨਵੇੜੀ ਆ ਨਾ, ਦੱਸਿਆ ਨਾ।
ਦੱਸ ਫਿਰ ਸਹੀ ਦਾ
ਨਿਬੇੜਨ ਵਾਲੀ ਗੱਲ ਨੀ ਨਾ ਕਰੀ ਤੈਂ।
ਹੋਰ ਤੂੰ ਵੀ ਕੋਈ ਗੱਲ ਹਿਸਾਬ ਨਾਲ ਲਾ।
ਤਾਂ 16 ਕਿਲੋ ਵਜਨ ਆ, ਉਨੇ ਹੀ ਤਾਂ 1000 ਰੁਪਏ ਕਿਲੋ ਪੈਂਦਾ।
ਬਾਈ ਨਾਲ ਤੇਰੇ ਸਾਹਮਣੇ ਆ, ਉਹ ਤਾਂ ਹੁਣ ਮੈਂ ਪਤਾ ਹੋਣ ਲੱਗਿਆ।
ਫਿਰ ਉਹੀ ਗੱਲ ਆ।
ਉਹ ਤਾਂ ਹੁਣ ਜਿੰਨੀ ਚੀਜ਼ ਆ ਉਹ ਤੇਰੇ ਸਾਹਮਣੇ ਖੜੀ ਆ।
ਜਾਂ 10.5 ਮੈਂ ਨਾ ਪਾਇਆ
ਨਹੀਂ ਬਾਈ ਯਾਰ, ਹੂੰ
ਹੈ।
ਹੂੰ
ਹੋਰ ਫਿਰ
ਤੈਨੂੰ ਦੱਸਤੀ ਹੋਣਾ।
ਕੀ ਦੱਸੀ ਆ?
ਤੇਰਾਂ ਤਾਂ ਜਦੋਂ ਪਹਿਲਾਂ ਆਇਆ ਮੰਡੀ ਚ ਉਦੋਂ ਲੱਗ ਗਏ।
ਹੈ ਜੀ।
ਤੇਰਾਂ ਤਾਂ ਜਦੋਂ ਪਹਿਲਾਂ ਪਹਿਲਾਂ ਨਹੀਂ ਮੰਡੀ ਲੱਗੀ ਸੀ, ਉਦੋਂ ਲੱਗ ਗਏ ਸੀ ਜੀ।
ਹਾਂ, ਤੇਰਾ ਲੱਗ ਗਿਆ ਸੀ, ਤੇਰੀ ਹੁਣ ਲੈ ਲਓ ਫਿਰ।
ਹਾਂ, ਅਸੀਂ ਦੇ ਕੇ ਨਹੀਂ ਗਏ ਸੀ।
ਹਾਂ ਫਿਰ ਸਾਨੂੰ 2 ਮਹੀਨੇ ਆਉਣਗੇ
ਸਾਰੀ ਸਾਰੀ
ਨਾ, ਦੇ ਕੇ
ਯਾਰ।
ਤੇਰੀ ਹੁਣ ਲੈ ਲਓ।
ਨਹੀਂ ਗਏ ਸੀ, ਮੋੜ ਕੇ ਲੈ ਗਏ ਸੀ ਬਈ,
ਹਾਂ,
ਨਾਲ ਮੈਂ ਰਹਿਣ ਦੇ।
ਮੋੜ ਕੇ ਲੈ ਗਏ ਸੀ ਅਸੀਂ।
ਚਲੋ ਕੋਈ ਨਹੀਂ ਭਾਈ ਯਾਰ, ਇਹਦਾ ਕਰਨਾ ਹੀ ਕਰਨਾ ਯਾਰ, ਮੋੜ ਮੜੀ ਦਾ ਯਾਰ।
ਯਾਰ ਦਾਣਾ ਪਾਣੀ ਹੈਗਾ ਜੀ ਆਪਣੇ ਘਰ ਦਾ, ਹੋਰ ਕੀ ਆ ਹੁਣ।
ਜੇ ਤੁਹਾਡੇ ਕੋਲ ਦਾਣੇ ਖਾਣੇ ਦੀ ਆ ਕੇ ਹੈ।
ਚੱਲ ਚਾਚਾ, ਕੋਈ ਗੱਲ
ਹੋਰ ਇਹ ਗੱਡੀ ਚ ਲਿਆਏ ਸੀ ਲੱਦ ਕੇ।
ਹਾਂ ਹਾਂ
ਹਾਂ, ਨਹੀਂ ਕੋਈ ਗੱਲ ਨਹੀਂ ਯਾਰ,
ਨਾ, ਕੋਈ ਨਹੀਂ,
ਹੋਰ ਦੇ ਦਾ ਸੌਦਾ ਤਾਂ।
ਹਾਂ।
ਚਲ ਆ ਜਾ।